ਆਓ ਅੱਜ ਜਾਣੀਏ ਕਿ ਨੌ ਦੁਆਰ ਅਤੇ ਦਸਵਾਂ ਦੁਆਰ ਕੀ ਹੈ। ਆਮ ਤੌਰ ਦੇ ਉੱਤੇ ਧਾਰਮਿਕ ਦੁਨੀਆ ਦੇ ਵਿੱਚ ਨੌ ਦੁਆਰ ਅਤੇ ਦਸਵਾਂ ਦੁਆਰ ਦੀ ਗੱਲ ਬਹੁਤ ਆਮ ਪ੍ਰਚਲਿਤ ਹੈ। ਵਾਰ-ਵਾਰ ਬਹੁਤ ਸਾਰੇ ਸਾਧੂ, ਸੰਤ ਅਤੇ ਆਪਣੇ ਆਪ ਨੂੰ ਧਾਰਮਿਕ ਸ਼ਖਸੀਅਤਾਂ ਅਖਵਾਉਣ ਵਾਲੇ ਇਹ ਪ੍ਰਚਾਰਦੇ ਹਨ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਦਸਵਾਂ ਦੁਆਰ ਖੋਲ੍ਹ ਦਿਆਂਗੇ। ਖਾਸ ਤੌਰ ਤੇ ਯੋਗੀ ਅਤੇ ਯੋਗਾ ਦੇ ਨਾਲ ਜੁੜੇ ਹੋਏ ਕੁੰਡਲਨੀ ਆਦਿ ਕਰਨ ਵਾਲੇ ਲੋਕ ਇਹਨਾਂ ਦੁਆਰਾਂ ਦੀ ਗੱਲ ਬਹੁਤ ਆਮ ਕਰਦੇ ਹਨ ਅਤੇ ਦਸਮ ਦੁਆਰ ਖੋਲ੍ਹਣ ਦੇ ਲਈ ਬਹੁਤ ਸਾਰੇ ਜੀਵ, ਬਹੁਤ ਸਾਰੇ ਲੋਕ ਸੰਗਤ ਦੇ ਵਿੱਚੋਂ ਇਹਨਾਂ ਲੋਕਾਂ ਦੇ ਕੋਲ ਜਾਂਦੇ ਹਨ, ਇਹਨਾਂ ਬਾਬਿਆਂ ਕੋਲ ਜਾ ਕੇ ਆਪਣਾ ਦਸਮ ਦੁਆਰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਨ। ਆਓ ਪਹਿਲਾਂ ਤਾਂ ਇਹ ਜਾਣੀਏ ਕਿ ਨੌ ਦੁਆਰ ਕਿਹੜੇ ਹਨ। ਸਰੀਰ ਦੇ ਦੁਆਰ ਉਹ ਵਾਲੀਆਂ ਥਾਵਾਂ ਨੇ ਜਿਨ੍ਹਾਂ ਇੰਦਰੀਆਂ ਤੋਂ ਕੋਈ ਚੀਜ਼ ਸਾਡੇ ਸਰੀਰ ਦੇ ਅੰਦਰ ਜਾ ਰਹੀ ਹੈ ਜਾਂ ਸਾਡੇ ਸਰੀਰ ਤੋਂ ਬਾਹਰ ਜਾ ਰਹੀ ਹੈ, ਜਿਨ੍ਹਾਂ ਦੇ ਨਾਲ ਸਾਡਾ ਕੋਈ ਗਿਆਨ ਹਾਸਲ ਹੋ ਰਿਹਾ ਹੈ, ਭੋਜਨ ਹਾਸਲ ਹੋ ਰਿਹਾ ਹੈ ਜਾਂ ਸਰੀਰ ਦੀ ਵੇਸਟ ਜਿਹੜੀ ਹੈ ਉਹ ਬਾਹਰ ਨਿਕਲ ਰਹੀ ਹੈ। ਇਹ ਨੌ ਦੁਆਰਾਂ ਦੇ ਵਿੱਚੋਂ ਸੱਤ ਦੁਆਰ ਸਿਰਫ ਸਾਡੇ ਫੇਸ ਦੇ ਉੱਤੇ, ਸਾਡੇ ਸਿਰ ਦੇ ਵਿੱਚ ਹੀ ਹਨ। ਆਓ ਪਹਿਲਾਂ ਜਾਣੀਏ ਕਿ ਇਹ ਸੱਤ ਦੁਆਰ ਕਿਹੜੇ ਹਨ। ਸਭ ਤੋਂ ਪਹਿਲਾਂ ਦੋ ਦੁਆਰ ਇਹ ਸਾਡੀਆਂ ਅੱਖਾਂ। ਅੱਖਾਂ ਦੇ ਰਾਹੀਂ ਅਸੀਂ ਦੁਨੀਆ ਨੂੰ ਦੇਖਦੇ ਹਾਂ। ਦੁਨੀਆ ਨੂੰ ਦੇਖ ਕੇ ਦੁਨੀਆ ਦੇ ਬਾਰੇ ਗਿਆਨ ਜਿਹੜਾ ਹੈ ਉਹ ਸਾਨੂੰ ਸਭ ਤੋਂ ਜ਼ਿਆਦਾ ਦੇਖ ਕੇ ਪ੍ਰਾਪਤ ਹੁੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਦੋ ਦੁਆਰ ਸਾਡੇ ਅੱਖਾਂ ਹਨ, ਇਹ ਦੋ ਦੁਆਰ। ਉਸ ਤੋਂ ਬਾਅਦ ਦੋ ਦੁਆਰ ਸਾਡੀਆਂ ਨਾਸਕਾਵਾਂ, ਜਿਨ੍ਹਾਂ ਦੇ ਰਾਹੀਂ ਅਸੀਂ ਸਾਹ, ਸੁਗੰਧੀ, ਬਦਬੂ, ਇਹ ਸਾਰੀਆਂ ਚੀਜ਼ਾਂ ਦਾ ਅਹਿਸਾਸ ਕਰਦੇ ਹਾਂ। ਦੋ ਮੋਰੀਆਂ ਹੋਣ ਦੇ ਕਰਕੇ ਇਹਨਾਂ ਨੂੰ ਦੋ ਕਾਊਂਟ ਕੀਤਾ ਗਿਆ ਹੈ। ਬੇਸ਼ੱਕ ਪਿੱਛੋਂ ਸਾਹ ਨਾਲੀ ਇੱਕ ਹੋ ਜਾਂਦੀ ਹੈ, ਪਰ ਬਾਹਰੀ ਤੌਰ ਦੇ ਉੱਤੇ ਇੱਥੇ ਦੋ ਮੋਰੀਆਂ ਹੋਣ ਦੇ ਕਰਕੇ ਇਹਨਾਂ ਨੂੰ ਦੋ ਕਾਊਂਟ ਕੀਤਾ ਗਿਆ ਹੈ। ਦੋ ਅੱਖਾਂ ਤੇ ਦੋ ਨਾਸਕਾਵਾਂ। ਉਸ ਤੋਂ ਬਾਅਦ ਇੱਕ ਦੁਆਰ ਸਾਡਾ ਮੂੰਹ, ਜਿਸ ਦੇ ਨਾਲ ਅਸੀਂ ਭੋਜਨ ਗ੍ਰਹਿਣ ਕਰਦੇ ਹਾਂ, ਪਾਣੀ ਪੀਂਦੇ ਹਾਂ ਜਾਂ ਹੋਰ ਕੋਈ ਵਸਤੂਆਂ ਦਾ ਸੇਵਨ ਕਰਦੇ ਹਾਂ। ਤੇ ਬਾਅਦ ਵਿੱਚ ਇਹ ਦੋ ਕੰਨ ਸਾਡੇ, ਜਿਨ੍ਹਾਂ ਦੇ ਨਾਲ ਅਸੀਂ ਦੁਨੀਆ ਦੇ ਵਿੱਚੋਂ ਆਵਾਜ਼ਾਂ ਸੁਣਦੇ ਹਾਂ ਜਾਂ ਅਹਿਸਾਸ ਲੈਂਦੇ ਹਾਂ। ਇਹ ਸੱਤ ਦੁਆਰ, ਦੋ, ਦੋ, ਚਾਰ, ਇੱਕ, ਪੰਜ, ਛੇ ਤੇ ਸੱਤ, ਇਹ ਸੱਤ ਦੁਆਰ ਸਾਡੇ ਫੇਸ ਦੇ ਉੱਤੇ ਹੀ ਹਨ, ਸਾਡੇ ਸਿਰ ਦੇ ਉੱਤੇ ਹੀ ਹਨ। ਇਹਨਾਂ ਸੱਤਾਂ ਦੁਆਰਾਂ ਦੇ ਨਾਲ ਅਸੀਂ ਦੁਨੀਆ ਦਾ ਗਿਆਨ ਜਾਂ ਆਪਣੇ ਸਰੀਰ ਲਈ ਭੋਜਨ ਜਿਹੜਾ ਹੈ ਜਾਂ ਆਕਸੀਜਨ ਜਿਹੜੀ ਹੈ ਉਸ ਨੂੰ ਗ੍ਰਹਿਣ ਕਰਦੇ ਹਾਂ। ਤੇ ਦੋ ਦੁਆਰ ਸਾਡੇ ਮਲ ਮੂਤਰ ਦੀਆਂ ਥਾਵਾਂ, ਜਿਨ੍ਹਾਂ ਦੇ ਰਾਹੀਂ ਸਾਡੇ ਸਰੀਰ ਦਾ ਵੇਸਟ ਬਾਹਰ ਨਿਕਲਦਾ ਹੈ, ਇਹ ਦੋ ਦੁਆਰ ਸਾਡੇ ਉਹ ਉਹ ਹਨ। ਕੁੱਲ ਨੌ ਦੁਆਰ ਸਾਡੇ ਸਰੀਰ ਦੇ ਉੱਤੇ ਇਹ ਮੰਨੇ ਜਾਂਦੇ ਹਨ। ਹੁਣ ਗੱਲ ਆਉਂਦੀ ਹੈ ਦਸਵੇਂ ਦੁਆਰ ਦੀ।
ਦਸਵਾਂ ਦੁਆਰ ਕੋਈ ਸਰੀਰ ਦੇ ਵਿੱਚ ਅਜਿਹਾ ਅੰਗ ਨਹੀਂ ਹੈ ਕਿ ਅਸੀਂ ਕਿਤੇ ਮੋਰੀ ਕਰੀਏ ਤੇ ਸਾਡਾ ਦਸਵਾਂ ਦੁਆਰ ਖੁੱਲ੍ਹ ਜਾਏ, ਜਾਂ ਕਿਸੇ ਅੰਗ ਦੇ ਵਿੱਚੋਂ ਦੀ ਮਾਸ ਸਾਈਡ ਤੇ ਹੋਵੇ ਤਾਂ ਉੱਥੋਂ ਦੀ ਗਿਆਨ ਜਾਂ ਉੱਥੋਂ ਦੀ ਅੱਖ ਇੱਕ ਨਵੀਂ ਖੁੱਲ੍ਹ ਜਾਏ ਤੇ ਸਾਨੂੰ ਦੁੱਖ ਦਿਖਣ ਲੱਗ ਜੇ। ਕਈ ਫੋਟੋਆਂ ਅਸੀਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਜਿੱਥੇ ਇੱਥੇ ਇੱਕ ਅੱਖ ਬਣੀ ਹੁੰਦੀ ਹੈ ਸਿਰ ਦੇ ਉੱਤੇ ਤੇ ਉਹਨੂੰ ਅਸੀਂ ਤੀਜਾ ਨੇਤਰ ਕਹਿ ਦਿੰਦੇ ਨੇ, ਤੇ ਕਈ ਇਹ ਵੀ ਕਹਿੰਦੇ ਨੇ ਕਿ ਜਿਹਦਾ ਦਸਮ ਦੁਆਰ ਖੁੱਲ੍ਹ ਗਿਆ, ਉਹਦੇ ਇੱਥੇ ਅੱਖ ਬਣ ਗਈ ਤੇ ਉਹਨੂੰ ਹੋਰ ਚੀਜ਼ਾਂ ਜਿਹੜੀਆਂ ਨੇ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ। ਪਰ ਇਹ ਇੱਕ ਤਰੀਕੇ ਨਾਲ ਸਿਰਫ ਭਰਮ ਹੈ। ਕਿਸੇ ਦਾ ਵੀ ਤੀਜਾ ਨੇਤਰ ਜਿਹੜਾ ਹੈ ਮੱਥੇ ਦੇ ਉੱਤੇ, ਉਹ ਪ੍ਰਗਟ ਨਹੀਂ ਹੁੰਦਾ, ਉਹ ਕਿਤੇ ਨਜ਼ਰ ਨਹੀਂ ਆਉਂਦਾ। ਅਸਲ ਦੇ ਵਿੱਚ ਦਸਵਾਂ ਦੁਆਰ ਗਿਆਨ ਦਾ ਦੁਆਰ ਹੈ, ਕਿ ਅਜਿਹਾ ਗਿਆਨ ਜਿਸ ਨੂੰ ਅਸੀਂ ਰੱਬੀ ਗਿਆਨ ਕਹਿ ਦਿੰਦੇ ਹਾਂ, ਕਿ ਜਦੋਂ ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਬਾਰੇ ਸੱਚਾ ਗਿਆਨ ਹਾਸਲ ਹੋ ਜਾਏ ਤੇ ਜਦੋਂ ਅਸੀਂ ਉਸ ਪਰਮਾਤਮਾ ਤੋਂ ਮਿਲੇ ਸੱਚੇ ਗਿਆਨ ਦੇ ਅਨੁਸਾਰ, ਗੁਰੂ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਅਨੁਸਾਰ ਆਪਣੇ ਜੀਵਨ ਨੂੰ ਜਿਊਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉਸ ਵੇਲੇ ਸਾਡਾ ਦਸਮ ਦੁਆਰ ਖੁੱਲ੍ਹ ਜਾਂਦਾ ਹੈ। ਭਾਵ ਕਿ ਜਦੋਂ ਦੁਨੀਆਦਾਰੀ ਦਾ ਗਿਆਨ ਹਾਸਲ ਹੋ ਜਾਏ, ਪਰਮਾਤਮਾ ਬਾਰੇ ਗਿਆਨ ਹਾਸਲ ਹੋ ਜਾਏ, ਸਾਨੂੰ ਸਾਡੇ ਮਨ ਦੇ ਅੰਦਰੋਂ ਹਰ ਤਰ੍ਹਾਂ ਦੇ ਭਰਮ ਮਿਟ ਜਾਣ, ਦੁਨੀਆ ਦਾ ਡਰ ਮੁੱਕ ਜਾਏ ਜਾਂ ਲਾਲਚ ਆਦਿ ਖਤਮ ਹੋ ਜਾਣ, ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਸਾਡੇ ਵੱਸ ਦੇ ਵਿੱਚ ਹੋ ਜਾਣ, ਉਦੋਂ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਦਸਮ ਦੁਆਰ ਜਿਹੜਾ ਹੈ ਉਹ ਖੁੱਲ੍ਹ ਗਿਆ ਹੈ। ਇਸ ਗਿਆਨ ਨੂੰ ਹਾਸਲ ਕਰਕੇ ਜਦੋਂ ਸਾਡਾ ਜੀਵਨ ਸੁਚੱਜਾ ਬਣ ਜਾਂਦਾ ਹੈ ਤੇ ਅਸੀਂ ਹਰੇਕ ਦੇ ਵਿੱਚ ਪਰਮਾਤਮਾ ਨੂੰ ਦੇਖਣ ਲੱਗਦੇ ਹਾਂ, ਜਾਤ ਪਾਤ ਦੇ ਕੋਹੜ ਤੋਂ ਮੁਕਤ ਹੋ ਜਾਂਦੇ ਹਾਂ, ਵੱਖ-ਵੱਖ ਤਬਕਿਆਂ ਦੇ ਵਿੱਚ ਵੰਡੇ ਹੋਏ ਇਨਸਾਨਾਂ ਨੂੰ ਇੱਕ ਇਨਸਾਨ ਮੰਨਣ ਲੱਗ ਜਾਂਦੇ ਹਾਂ। ਭਾਵ ਇਹੀ ਕਿ ਗੁਰੂ ਨੇ ਜੋ ਸਾਨੂੰ ਗਿਆਨ ਦਿੱਤਾ, ਉਸ ਨੂੰ ਇਨ ਬਿਨ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਿਆ, ਪ੍ਰੈਕਟੀਕਲ ਤੌਰ ਦੇ ਉੱਤੇ ਆਪਣੇ ਜੀਵਨ ਨੂੰ ਜਿਊਣਾ ਸ਼ੁਰੂ ਕਰ ਦਿੱਤਾ ਤੇ ਸਾਡੀ ਸੋਚ ਵੀ ਉਸ ਗਿਆਨ ਦੇ ਮੁਤਾਬਕ ਪਵਿੱਤਰ, ਸਾਫ਼ ਸੁਥਰੀ ਹੋ ਗਈ, ਉਦੋਂ ਮੰਨ ਲਓ ਕਿ ਤੁਹਾਡਾ ਦਸਮ ਦੁਆਰ ਜਿਹੜਾ ਹੈ ਉਹ ਖੁੱਲ੍ਹ ਗਿਆ ਹੈ। ਦਸਮ ਦੁਆਰ ਖੋਲ੍ਹਣ ਦੇ ਲਈ ਕਿਸੇ ਯੋਗਾ ਜਾਂ ਕੁੰਡਲਨੀ ਦੇ ਵਿੱਚ ਜਾਣ ਦੀ ਲੋੜ ਨਹੀਂ। ਇਹ ਸਿਰਫ ਤੇ ਸਿਰਫ ਗੁਰੂ ਤੋਂ ਮਿਲਿਆ ਹੋਇਆ ਸੱਚਾ ਗਿਆਨ ਆਪਣੇ ਜੀਵਨ ਦੇ ਵਿੱਚ ਧਾਰਨ ਦੀ ਲੋੜ ਹੈ। ਆਓ ਕੋਸ਼ਿਸ਼ ਕਰੀਏ ਕਿ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ 'ਚ ਧਾਰਨ ਕਰੀਏ, ਪ੍ਰੈਕਟੀਕਲ ਤੌਰ ਦੇ ਉੱਤੇ ਜੀਵਨ ਨੂੰ ਜੀਵੀਏ, ਆਪਣੀ ਸੋਚ ਨੂੰ ਵੀ ਗੁਰਬਾਣੀ ਅਨੁਸਾਰ ਬਦਲੀਏ ਤੇ ਕੋਸ਼ਿਸ਼ ਕਰੀਏ ਆਪਣਾ ਵੀ ਦਸਮ ਦੁਆਰ ਖੋਲ੍ਹ ਲਈਏ।